ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਤੇ ਕਵਿਤਾ। ਸ੍ਰੀ ਗੁਰੂ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਛੋਟੀ ਉਮਰ ਵੱਡਾ ਗਿਆਨ, ਗੁਰੂ ਹਰਿਕ੍ਰਿਸ਼ਨ ਜੀ ਦੇ ਅਸੂਲ ਹਨ ਮਿਹਰਬਾਨ। ਸ੍ਰੀ ਗੁਰੂ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਬਚਪਨ ਚੋਂ ਹੀ ਬਣੇ ਗੁਰੂ, ਸੱਚ ਦੀ ਰਾਹੀ ਲੈ ਗਏ ਹਰੂ। ਸ੍ਰੀ ਗੁਰੂ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਦਿੱਲੀ ਪੁੱਜ ਕੇ ਚਮਤਕਾਰ ਕੀਤਾ, ਬਿਮਾਰਾਂ ਨੂੰ ਜਲ ਪਿਲਾ ਕੇ ਜੀਵਨ ਨਵਾਂ ਦਿੱਤਾ। ਸ੍ਰੀ ਗੁਰੂ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤਜ ਦਿੱਤਾ ਰਾਜ ਤੇ ਸੋਭਾ, ਪਰ ਕੀਤੀ ਗਰੀਬਾਂ ਨਾਲ ਪ੍ਰੇਮ ਦੀ ਗੱਲ ਹੋਰ ਵੱਖਰੀ। ਸ੍ਰੀ ਗੁਰੂ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਛੋਟਾ ਸੀ ਸਰੀਰ ਪਰ ਦਿਲ ਵੱਡਾ, ਜਿਸ ਨੇ ਦੁਨੀਆ ਨੂੰ ਦੱਸਿਆ ਕਰੁਣਾ ਦਾ ਰਾਹ ਸੱਚਾ। ਸ੍ਰੀ ਗੁਰੂ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਕਿਰਤ ਸੇਵਾ ਭਗਤੀ ਤੇ ਦਇਆ, ਇਹੀ ਸੀ ਗੁਰੂ ਜੀ ਦੀ ਜੀਵਨ ਰੇਖਾ। ਸਾਡਾ ਮਤ ਰੱਖਿਓ ਉੱਚੀ, ਚਲਾਏ ਰਾਹ ਉਹਨਾਂ ਵਾਲੀ ਸੱਚੀ। ਸ੍ਰੀ ਗੁਰੂ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਹੇ ਗੁਰੂ ਜੀ, ਅਸੀਂ ਤੁਹਾਡੇ ਚਰਨਾਂ ਚੋਂ ਸੀਸ ਨਿਵਾਈਏ। ਅਸੀਂ ਵੀ ਜੀਵਨ ਵਿੱਚ ਦਇਆ ਤੇ ਸੇਵਾ ਰਾਹੀ ਰਾਹ ਚਲਾ।